ਨਮਸਕਾਰ, DainikSavera TV ਦੇਖ ਰਹੇ ਹੋ ਤੁਸੀਂ। ਤਾਂ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਹਾਦਸੇ ਦੇ ਵਿੱਚ ਐਕਟਿਵਾ ਸਵਾਰ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਆ। ਸੀਸੀਟੀਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਹੜੀਆਂ ਬੇਹੱਦ ਜ਼ਿਆਦਾ ਦਿਲ ਦਹਿਲਾ ਦੇਣ ਵਾਲੀਆਂ ਨੇ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਐਕਟਿਵਾ ਸਵਾਰ ਵਿਅਕਤੀ ਨੂੰ ਪਿੱਛੇ ਤੋਂ ਤੇਜ਼ ਰਫ਼ਤਾਰ ਆ ਰਹੇ ਇੱਕ ਟਿੱਪਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਟਿੱਪਰ ਇਸ ਐਕਟਿਵਾ ਸਵਾਰ ਵਿਅਕਤੀ ਨੂੰ ਘੜੀਸਦਾ ਹੋਇਆ ਲੈ ਜਾਂਦਾ ਹੈ ਤੇ ਬੁਰੇ ਤਰੀਕੇ ਦੇ ਨਾਲ ਇਹ ਟਿੱਪਰ ਜਿਹੜਾ ਆ ਇਸ ਐਕਟਿਵਾ ਸਵਾਰ ਵਿਅਕਤੀ ਦੇ ਉੱਤੇ ਚੜ੍ਹ ਜਾਂਦਾ ਹੈ। ਐਕਟਿਵਾ ਸਵਾਰ ਵਿਅਕਤੀ ਜਿਹੜਾ ਇਸ ਟਿੱਪਰ ਹੇਠਾਂ ਆ ਜਾਂਦਾ ਹੈ ਤੇ ਉਸ ਦਾ ਸਿਰ ਇਸ ਹਾਦਸੇ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਕੁਚਲ ਦਿੱਤਾ ਜਾਂਦਾ ਹੈ, ਜਿਸ ਕਰਕੇ ਇਸ ਐਕਟਿਵਾ ਸਵਾਰ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਹੈ। ਤਾਂ ਬੇਹੱਦ ਜ਼ਿਆਦਾ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਨੇ, ਜਿਹੜੀਆਂ ਜਲੰਧਰ ਕਪੂਰਥਲਾ ਰੋਡ ਤੋਂ ਸਾਹਮਣੇ ਆਈਆਂ ਨੇ। ਇੱਕ ਕਾਲਜ ਦੇ ਬਾਹਰ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਐਕਟਿਵਾ ਸਵਾਰ ਵਿਅਕਤੀ ਜਾ ਰਿਹਾ ਹੁੰਦਾ ਹੈ ਕਿ ਪਿੱਛੇ ਤੋਂ ਤੇਜ਼ ਰਫ਼ਤਾਰ ਟਿੱਪਰ ਆਂਦਾ ਹੈ, ਉਸ ਤੋਂ ਪਿੱਛੇ ਤੋਂ ਟੱਕਰ ਮਾਰਦਾ ਹੈ ਤੇ ਫਿਰ ਇਸ ਵਿਅਕਤੀ ਨੂੰ ਘੜੀਸਦਾ ਹੋਇਆ ਲੈ ਜਾਂਦਾ ਹੈ, ਜਿਸ ਕਰਕੇ ਇਹ ਵਿਅਕਤੀ ਟਿੱਪਰ ਦੇ ਹੇਠਾਂ ਆ ਜਾਂਦਾ ਹੈ, ਉਸ ਦਾ ਸਿਰ ਜਿਹੜਾ ਆ ਟਾਇਰ ਦੇ ਹੇਠ ਆ ਜਾਂਦਾ ਹੈ, ਜਿਸ ਕਰਕੇ ਵਿਅਕਤੀ ਦਾ ਸਿਰ ਬੁਰੇ ਤਰੀਕੇ ਦੇ ਨਾਲ ਕੁਚਲ ਜਾਂਦਾ ਹੈ ਤੇ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਦਾ ਨਾਮ, ਮ੍ਰਿਤਕ ਦਾ ਨਾਮ ਰਾਜ, ਮਾਫ ਕੀਤਾ ਜਾਵੇ, ਜਿਹੜਾ ਮ੍ਰਿਤਕ ਵਿਅਕਤੀ ਹੈ ਇਹ ਰਾਜਨਗਰ ਦਾ ਰਹਿਣ ਵਾਲਾ ਹੈ। ਤਾਂ ਬੇਹੱਦ ਜ਼ਿਆਦਾ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ ਜਿਹੜੀਆਂ ਜਲੰਧਰ ਕਪੂਰਥਲਾ ਰੋਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਤੇਜ਼ ਰਫ਼ਤਾਰ ਟਿੱਪਰ ਨੇ ਇਸ ਐਕਟਿਵਾ ਸਵਾਰ ਵਿਅਕਤੀ ਦੀ ਜਾਨ ਲੈ ਲਈ ਆ। ਤਾਂ ਘਟਨਾ ਦੀ ਸੂਚਨਾ ਲੋਕਾਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ। ਮੌਕੇ ਤੇ ਪੁਲਿਸ ਜਿਹੜੀ ਆ ਇਸ ਘਟਨਾ ਵਾਲੀ ਥਾਂ ਤੇ ਪਹੁੰਚਦੀ ਹੈ ਤੇ ਪੂਰੀ ਘਟਨਾ ਦੀ ਜਾਂਚ ਕਰਦੀ ਹੈ। ਤਾਂ ਦੱਸ ਦਈਏ ਕਿ ਟਿੱਪਰ ਵੀ ਇਸੇ ਹਾਦਸੇ ਵਾਲੀ ਥਾਂ ਤੇ ਹੀ ਖੜਾ ਹੈ ਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਆ। ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ, ਜਿੱਥੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ ਤੇ ਬੁਰੇ ਤਰੀਕੇ ਦੇ ਨਾਲ ਇੱਕ ਟਿੱਪਰ ਦੇ ਵੱਲੋਂ ਇਸ ਵਿਅਕਤੀ ਨੂੰ ਘੜੀਸਿਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਟਿੱਪਰ ਦਾ ਟਾਇਰ ਜਿਹੜਾ ਆ ਉਹ ਵਿਅਕਤੀ ਦੇ ਉੱਤੇ ਚੜ੍ਹ ਜਾਂਦਾ ਹੈ, ਜਿਸ ਕਰਕੇ ਇਸ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਆ। ਤਾਂ ਇਹ ਪੂਰਾ ਹਾਦਸਾ ਜਿਹੜਾ ਆ ਦੁਕਾਨਾਂ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦਾ ਆ। ਲੋਕਾਂ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ। ਜਦੋਂ ਇਹ ਪੂਰਾ ਹਾਦਸਾ ਵਾਪਰਦਾ ਹੈ ਤਾਂ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਇਸ ਪੂਰੇ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ।
ਓਮ ਪ੍ਰਕਾਸ਼ ਮੇਰਾ ਭਰਾ ਸੀ। ਉਹਨਾਂ ਦੀ ਉਮਰ 65 ਸਾਲ ਸੀ।
ਹਾਂਜੀ।
ਹਾਂ, ਕਿੱਥੇ ਦੇ ਰਹਿਣ ਵਾਲੇ ਹੈਗੇ ਨੇ ਇਹ?
ਅੰਕਲ ਜੀ, ਹੋਇਆ ਕਿੱਦਾਂ, ਪਤਾ ਕਿੱਦਾਂ
ਹਾਂਜੀ, ਬਸਤੀ ਬਾਵਾ ਕੇ ਰਾਜਨਗਰ।
ਕੀ ਕੀ ਹੋਇਆ ਜਦੋਂ ਐਕਸੀਡੈਂਟ, ਕਿੱਥੇ ਜਾ ਰਹੇ ਸੀਗੇ ਆਪਣੇ?
ਬਾਜ਼ਾਰ ਜਾ ਰਹੇ ਸੀ।
ਹੂੰ
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਇਹਨਾਂ ਦਾ ਐਕਸੀਡੈਂਟ ਹੋਇਆ?
ਹਾਂਜੀ, ਫੋਨ ਕਿਸੇ ਨੇ ਕੀਤਾ ਹੈ।
ਹੂੰ
ਹੁਣੇ ਫੋਨ ਗਿਆ ਸੀ ਤੁਹਾਡਾ ਉੱਥੇ, ਕਿਸੇ ਨੇ ਬਾਜ਼ਾਰ ਦੱਸਿਆ ਵੀ ਇੱਦਾਂ ਦਾ ਐਕਸੀਡੈਂਟ ਹੋ ਗਿਆ।
ਕੰਮ ਜਾ ਰਹੇ ਸੀਗੇ, ਕੰਮ ਕਰਦੇ ਨੇ ਕੋਈ ਆਪਣੇ ਜਾਂ ਫਿਰ?
ਹਾਂਜੀ, ਦੁਕਾਨ ਸੀ ਉਹਨਾਂ ਦੀ ਕਰਿਆਨੇ ਦੀ, ਬਾਜ਼ਾਰ ਜਾ ਰਹੇ ਸੀ।
ਅੱਛਾ ਜੀ।
ਹਾਂਜੀ।
ਤੇ ਆ ਕੇ ਤੁਸੀਂ ਦੇਖਿਆ ਤੇ ਆਪਣੇ ਪੁਲਿਸ ਨਾਲ ਗੱਲ ਹੋਈ, ਕੀ ਕਹਿਣਾ ਉਹਨਾਂ ਜੀ, ਕੀ ਗੱਲ ਹੋਈ?
ਪੁਲਿਸ ਨਾਲ ਤੇ ਕੋਈ ਗੱਲ ਨਹੀਂ ਹੋਈ ਅਜੇ।
ਹਾਂ,
ਉਹਨਾਂ ਨਾਲ ਕੋਈ ਗੱਲ ਨਹੀਂ ਹੋਈ।
ਠੀਕ ਹੈ। ਇਹਨਾਂ ਦੇ ਘਰ 'ਚ ਕੌਣ ਕੌਣ ਹੈਗਾ?
ਇਹਦਾ ਬੱਚਾ ਇੱਕ ਬਾਹਰ ਗਿਆ, ਕੁੜੀ ਵੀ ਬਾਹਰ ਆ।
ਅੱਛਾ।
ਇੱਕ ਵਾਈਫ ਉਹਨਾਂ ਦੀ ਘਰ ਹੀ ਹੈ।
ਹਾਂ, ਇੱਥੇ ਇਕੱਲੇ ਹੀ ਰਹਿੰਦੇ ਸੀਗੇ ਇਹ?
ਵਾਈਫ ਦੇ ਨਾਲ ਇਕੱਲੇ
ਨਹੀਂ, ਵਾਈਫ ਆ, ਸਾਡੇ ਇਕੱਠੇ ਹੀ ਆ, ਘਰ ਹੀ ਆ, ਪੰਜ ਘਰ ਇਕੱਠੇ ਆ, ਪੰਜ ਭਰਾ ਅਸੀਂ।
ਵਾਈਫ ਦੇ ਨਾਲ? ਅੱਛਾ ਜੀ, ਅੱਛਾ ਜੀ, ਠੀਕ ਹੈ। ਤੇ ਜਿਵੇਂ ਐਕਸੀਡੈਂਟ ਹੋਇਆ ਹੈਗਾ, ਇੱਥੇ ਜਿਹੜੇ ਲੋਕੀ ਮੌਕੇ ਤੇ ਸੀਗੇ, ਉਹ ਕਹਿੰਦੇ ਟਰੱਕਾਂ ਨੇ ਓਵਰਸਾਈਡ ਕਰਦੇ ਟਾਈਮ, ਤੁਸੀਂ ਕੀ ਆਪਣੇ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਕਾਰਵਾਈ ਮੈਨੂੰ ਹਜੇ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ, ਕਿੱਦਾਂ ਮਾਰਿਆ ਕਿੱਦਾਂ ਨਹੀਂ।
ਹੂੰ ਹੂੰ
ਹੁਣ ਦੇਖੋ ਪਤਾ ਲੱਗੇਗਾ ਜਾ ਕੇ, ਆਉਣਗੇ ਵੱਡੇ ਭਾਈ ਸਾਹਿਬ ਆਉਂਦੇ ਆ, ਫੇਰ ਦੇਖਦੇ ਆ।
ਹੂੰ। ਜੇ ਟਰੱਕ ਵਾਲੇ ਦੀ ਗਲਤੀ, ਜਿਵੇਂ ਕਾਰਪੋਰੇਸ਼ਨ ਟਰੱਕ ਹੈਗਾ, ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਉਹ ਤੇ ਕਰਨੀ ਪੈਣੀ ਆ, ਉਹਨਾਂ ਦੀ ਸਾਰੀ ਗਲਤੀ ਉਹਦੀ, ਟਰੱਕ ਵਾਲੇ ਦੀ ਕਹਿੰਦੇ।
ਹੂੰ।
ਕੀ ਨਾਮ ਆ ਸਰ ਤੁਹਾਡਾ?
ਹਾਂਜੀ, ਮੇਰਾ ਵੇਦ ਪ੍ਰਕਾਸ਼।
ਤੁਹਾਡੇ ਕੀ ਲੱਗਦੇ ਸੀਗੇ?
ਹਾਂਜੀ, ਬ੍ਰਦਰ ਆ ਮੇਰੇ।
ਆਪਣੀ ਸਾਈਡ ਜਾ ਰਿਹਾ ਸੀਗਾ, ਪਿੱਛੋਂ ਟਿੱਪਰ ਆਇਆ, ਟਰਾਲੀ ਆਉਂਦੀ ਸੀ, ਟਰਾਲੀ ਨੂੰ ਕੱਟ ਮਾਰ ਕੇ ਮੂਹਰੇ ਆਇਆ ਤੇ ਮੂਹਰੇ ਅੱਗੇ ਆਪਣੀ ਐਕਟਿਵਾ ਦੇ ਸਹੀ ਤਰੀਕੇ ਨਾਲ ਜਾ ਰਿਹਾ ਸੀ ਬੰਦਾ, ਉਹਨੂੰ ਦੇਖਿਆ ਨਹੀਂ, ਉਹਦੇ ਉੱਪਰ ਦੀ ਚਾੜਤੀ ਪਿੱਛੋਂ ਦੀ।
ਤੁਸੀਂ ਮਗਰ ਆ ਰਹੇ ਸੀਗੇ ਕਿ?
ਨਹੀਂ, ਮੈਂ ਸਾਹਮਣੇ ਇਹ ਆਇਆ ਸੀਗਾ ਹਸਪੀਟਲ, ਮੈਂ ਉੱਥੋਂ ਸਾਹਮਣੇ ਦੇਖਣ ਦਿਆਂ।
ਹਾਂ।
ਹਸਪੀਟਲ ਆਇਆ ਸੀਗਾ ਮੈਂ ਲੈ ਕੇ ਸਵਾਰੀ ਨੂੰ ਤੇ ਮੈਂ ਸਾਹਮਣੇ ਦੇਖਦਾ ਪਿਆ ਉੱਥੇ ਯਕਦਮ ਹੀ ਮਤਲਬ ਇੱਦਾਂ ਐਕਸੀਡੈਂਟ ਯਕਦਮ ਹੋਇਆ, ਅੱਖਾਂ ਸਾਹਮਣੇ ਹੋਇਆ ਸਾਡੇ, ਉਹ ਉੱਥੋਂ ਸਾਹਮਣੇ ਦੇਖਦਾ ਪਿਆ ਜੀ।
ਅੱਛਾ ਜੀ। ਕੀ ਹੋਇਆ ਕਿਵੇਂ, ਥੋੜਾ ਦੱਸ ਦਿਓ ਦੁਬਾਰਾ ਆਪਣੇ ਕਿ ਇੱਧਰਲੀ ਸਾਈਡ ਤੋਂ ਆ ਰਹੇ, ਕਿਉਂਕਿ ਸਾਡੀ ਜਿਹੜੀ ਫੋਟੋ ਜਿਹੜੀ ਆਈ ਹੈਗੀ ਉਹਦੇ ਵਿੱਚ ਇਹ ਕਿ ਮਗਰਲੇ ਟਾਇਰ ਥੱਲੇ ਕਿਵੇਂ ਆਏ ਸੀਗੇ ਆਪਣੇ ਟਰੱਕ ਵਾਲਾ, ਕਿਉਂਕਿ
ਹਾਂਜੀ ਹਾਂਜੀ।
ਗਲਤੀ ਕਿਹਦੀ ਲੱਗਦੀ ਤੁਹਾਨੂੰ?
ਗਲਤੀ ਕਿਹਦੀ ਲੱਗਦੀ?
ਗਲਤੀ ਟਰੱਕ ਵਾਲੇ ਦੀ ਲੱਗਦੀ।
ਹਾਂਜੀ, ਕੀ ਕੀ ਕਿਵੇਂ ਹੋਇਆ ਸੀਗਾ ਜੀ ਉੱਥੇ?
ਗਲਤੀ ਜਿੱਦਾਂ ਟਰਾਲੀ ਆ ਰਹੀ ਸੀ, ਟਰਾਲੀ ਨੂੰ ਕੱਟ ਮਾਰਿਆ ਉਹਨੇ ਕਹਿੰਦੇ।
ਟਰੱਕ ਵਾਲਾ?
ਹਾਂਜੀ, ਇੱਥੇ ਜਿਹੜੇ ਮੌਜੂਦਾ ਲੋਕ ਆ ਉਹ ਤਾਂ ਇਹੀ ਦੱਸ ਰਹੇ ਟਰਾਲੀ ਨੂੰ ਕੱਟ ਮਾਰ ਕੇ ਅੱਗੇ ਆਇਆ ਤੇ ਉਹ ਜਿਹੜਾ ਐਕਟਿਵਾ ਵਾਲਾ ਸੀ ਉਹ ਸਹੀ ਤਰੀਕੇ ਨਾਲ ਜਾ ਰਿਹਾ ਸੀ।
ਹਾਂ ਹਾਂ, ਸਹੀ ਤਰੀਕੇ ਨਾਲ।
ਹਾਂਜੀ ਹਾਂਜੀ।
ਹਾਂ, ਤੇ ਆਪਣੇ ਟਰੱਕ ਸੀਗਾ ਕਿਹੜਾ ਜੀ ਆਪਣਾ?
ਆਹ ਟਿੱਪਰ ਸੀਗਾ ਜੀ, ਸਰਕਾਰੀ ਗੱਡੀ, ਸਰਕਾਰੀ ਟਰੱਕ।
ਸਰਕਾਰੀ ਗੱਡੀ।
ਹਾਂਜੀ।
ਤੇ ਡਰਾਈਵਰ ਜਿਹੜਾ ਮੌਕੇ ਦੌੜਿਆ ਕਿ ਪੁਲਿਸ ਦੇ ਹਵਾਲੇ ਆ?
ਡਰਾਈਵਰ?
ਨਹੀਂ, ਡਰਾਈਵਰ ਇੱਥੇ ਖੜ੍ਹਾ ਰਿਹਾ ਕਾਫੀ ਟਾਈਮ, ਬਾਅਦ 'ਚ ਫਿਰ ਦੌੜ ਗਿਆ, ਚਲਾ ਗਿਆ।
ਅੱਛਾ, ਪੁਲਿਸ ਆਉਣ ਤੋਂ ਪਹਿਲੇ ਦੌੜ ਗਿਆ ਭਰਾ।
ਹਾਂਜੀ, ਪੁਲਿਸ ਇੱਕ ਘੰਟੇ ਬਾਅਦ ਆਈ ਜਾ ਕੇ।
ਅੱਛਾ ਜੀ। ਤੁਸੀਂ ਕੀ ਸਮਝਦੇ ਹੋ ਕਿ ਐਸੇ, ਚਲੋ ਆਈ ਵਿਟਨੈਸ ਵੀ ਆ, ਚਲੋ ਪਰਿਵਾਰ ਮੈਂਬਰ ਆਈ ਵਿਟਨੈਸ ਹੈ, ਕਿਸ ਲਾਪਰਵਾਹੀ ਹਿਸਾਬ ਨਾਲ ਕੀ ਕਾਰਵਾਈ ਹੋਣੀ ਚਾਹੀਦੀ, ਕਿਹਦੇ ਤੇ ਕਾਰਵਾਈ ਹੋਣੀ?
ਕਾਰਵਾਈ ਹੋਣੀ ਚਾਹੀਦੀ ਜੀ, ਦੇਖੋ ਜਿੱਦਾਂ ਜੋ ਗਲਤੀ ਕਰਦਾ ਉਹਦੀ ਕਾਰਵਾਈ ਹੋਣੀ ਚਾਹੀਦੀ ਉਸ 'ਤੇ, ਉਸ ਬੰਦੇ 'ਤੇ।
ਹਾਂ,
ਮਤਲਬ ਇਹ ਨਹੀਂ ਕਾਨੂੰਨ ਆਪਣੇ ਹੱਥ 'ਚ ਫੜ ਕੇ ਕੋਈ ਵੀ ਕਿਸੇ ਪਾਸੇ ਨੂੰ ਤੁਰਿਆ ਰਹੇ, ਮਤਲਬ ਆਪਣੇ ਸੋਚ ਸਮਝ ਕੇ ਚੱਲਣਾ ਚਾਹੀਦਾ, ਅੱਗੇ ਦੇਖਣਾ ਚਾਹੀਦਾ ਬੰਦੇ ਨੂੰ। ਜ਼ਿੰਦਗੀ ਮੌਤ ਦਾ ਸਵਾਲ ਆ ਬੰਦੇ ਦੀ। ਹੁਣ ਦੇਖੋ ਤੁਹਾਡੇ ਸਾਹਮਣੇ ਬੰਦਾ ਚਲੇ ਗਿਆ, ਕੁਛ ਕਰ ਤਾਂ ਨਹੀਂ ਪਾਏ, ਪਰ ਹਾਂਜੀ।
ਇੱਕੋ ਬੰਦਾ ਸੀਗਾ ਐਕਟਿਵਾ ਐਕਟਿਵਾ ਦੇ ਇੱਕੋ ਬੰਦਾ ਸੀਗਾ?
ਹਾਂਜੀ, ਇੱਕੋ ਬੰਦਾ ਸੀਗਾ ਜੀ।
ਤੁਸੀਂ ਕੀ ਕੰਮ ਕਰਦੇ?
ਮੈਂ ਮੇਰੀ ਇਲੈਕਟ੍ਰੋਨਿਕ ਸ਼ੋਪ ਆ ਜੀ।
ਅਸੀਂ ਹਸਪੀਟਲ ਆਏ ਸੀਗੇ?
ਹਾਂਜੀ ਹਾਂਜੀ ਹਾਂਜੀ, ਕਿਸੇ ਨੂੰ ਲੈ ਕੇ ਆਇਆ ਸੀਗਾ ਹਸਪੀਟਲ ਮੈਂ ਤੇ ਸਾਹਮਣੇ।
ਸਾਨੂੰ ਹੁਣੇ-ਹੁਣੇ ਥੋੜ੍ਹੀ ਦੇਰ ਪਹਿਲਾਂ ਥਾਣੇ ਸੂਚਨਾ ਮਿਲੀ ਕਿ NHS hospital ਜਿਹੜਾ ਕਪੂਰਥਲਾ ਰੋਡ ਦੇ ਉੱਪਰ ਆ, ਉਹਦੇ ਸਾਹਮਣੇ ਇੱਕ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋ ਗਿਆ, ਇੱਕ ਕਾਰਪੋਰੇਸ਼ਨ ਦਾ ਟਰੱਕ ਆ ਔਰ ਉਹਦੇ ਥੱਲੇ ਇੱਕ ਐਕਟਿਵਾ ਸਵਾਰ, ਜਿਨ੍ਹਾਂ ਦਾ ਹੁਣ ਸਾਨੂੰ ਮੌਕੇ ਤੇ ਆਣ ਕੇ ਪਤਾ ਲੱਗਿਆ ਕਿ ਉਹਨਾਂ ਦਾ ਨਾਮ ਓਮ ਪ੍ਰਕਾਸ਼ ਹੈ ਔਰ ਉਹ ਰਾਜਨਗਰ ਬਸਤੀ ਬਾਵਾ ਖੇਲ ਦੇ ਰਹਿਣ ਵਾਲੇ ਆ। ਕਰੀਬ 60-65 ਸਾਲ ਉਹਨਾਂ ਦੀ ਏਜ ਆ ਔਰ ਦੁਕਾਨ ਕਰਦੇ ਆ ਔਰ ਉਹ ਕਿਸੇ ਕੰਮਕਾਰ ਦੇ ਸੰਬੰਧ ਵਿੱਚ ਜਾ ਰਹੇ ਸੀ। ਕਾਰਪੋਰੇਸ਼ਨ ਦਾ ਜਿਹੜਾ ਟਰੱਕ ਆ, ਉਹਦੇ ਟਾਇਰ ਥੱਲੇ ਉਹਨਾਂ ਦਾ ਸਿਰ ਆਉਣ ਕਰਕੇ ਉਹਨਾਂ ਦੀ ਜਿਹੜੀ ਆ ਮੌਕੇ ਤੇ ਐਟ the spot death ਹੋ ਗਈ ਹੈ। ਔਰ ਅਸੀਂ ਮੌਕੇ ਤੇ ਆ ਕੇ ਔਰ ਡੈੱਡ ਬੋਡੀ ਨੂੰ ਜਿਹੜਾ ਵਾ ਪੋਸਟਮਾਰਟਮ ਦੇ ਵਾਸਤੇ ਸਿਵਲ ਹਸਪੀਟਲ ਭੇਜ ਦਿੱਤਾ ਔਰ ਟਰੱਕ ਵੀ ਕਬਜ਼ੇ 'ਚ ਲੈ ਲਿਆ ਔਰ ਉਹਨਾਂ ਦੇ
ਸਰ, ਮੌਕੇ ਤੇ ਡਰਾਈਵਰ ਮੌਜੂਦ ਸੀਗਾ ਜੀ ਆਪਣੇ ਚਲੇ ਗਏ?
ਨਹੀਂ, ਜਦੋਂ ਅਸੀਂ ਆਏ ਉਦੋਂ ਡਰਾਈਵਰ ਨਹੀਂ ਸਾਨੂੰ ਮਿਲਿਆ, ਉਸ ਤੋਂ ਪਹਿਲਾਂ ਉਹ ਮਤਲਬ ਫਰਾਰ ਹੋ ਚੁੱਕਾ ਸੀਗਾ। ਪਰ ਅਸੀਂ ਟਰੱਕ ਜਿਹੜਾ ਵਾ ਕਬਜ਼ੇ ਵਿੱਚ ਲੈ ਲਿਆ ਵਾ ਔਰ ਉਹਨਾਂ ਦੇ ਜਿਹੜੇ ਜਿਹਦੀ ਡੈਥ ਹੋਈ ਆ, ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਸਾਡੇ ਕੋਲ ਆ ਚੁੱਕੇ ਆ।
ਫਰਾਰ ਹੋ ਗਿਆ ਜੀ।
ਉਹਨਾਂ ਦੇ ਆਪਾਂ ਸਟੇਟਮੈਂਟ ਲੈ ਕੇ ਜੋ ਵੀ ਕਾਰਵਾਈ ਕਾਨੂੰਨੀ ਬਣਦੀ ਹੈ ਕਰ ਰਹੇ ਆ। ਨਹੀਂ, ਡਰਾਈਵਰ ਦਾ ਫਿਲਹਾਲ ਨਾਮ
ਸੀਸੀਟੀਵੀ ਫੁਟੇਜ ਮਿਲੀ ਜਿੱਦਾਂ ਪਤਾ ਲੱਗ ਜਾਏ ਕਿ
ਜਿਹੜੇ
ਨਹੀਂ, ਉਹ ਅਸੀਂ ਕਰਵਾ ਰਹੇ ਹਾਂ ਹੁਣ, ਬਸ ਉਹ ਫੁਟੇਜ ਵਗੈਰਾ ਵੀ ਲੈ ਰਹੇ ਹਾਂ ਕਿ ਐਕਸੀਡੈਂਟ ਕਿਵੇਂ ਹੋਇਆ, ਕੀ ਕਾਰਨ ਹੋਇਆ, ਕਿੱਦਾਂ ਹੋਇਆ ਸਾਰਾ।
ਸਰ, ਹਾਲੇ ਤੱਕ ਦੀ ਕਾਰਵਾਈ ਕੀ ਕਰ ਰਹੇ ਹੋ? ਕਿਉਂਕਿ ਆਪਣੇ ਜਿਹੜੇ ਆਈ ਵਿਟਨੈਸ ਸੀਗੇ, ਉਹਨਾਂ ਨੇ ਕਿਹਾ ਜੀ ਟਰੱਕ ਨੇ ਓਵਰਸਾਈਟ ਕਰਦੇ ਆਪਣੇ ਐਕਸੀਡੈਂਟ ਹੋਇਆ ਹੈ।
ਹਾਂ, ਉਹ ਸਾਰਾ ਅਸੀਂ ਕਰਦੇ ਪਏ ਹਾਂ, ਫਿਲਹਾਲ ਉਹ ਤਫਤੀਸ਼ ਚੱਲ ਰਹੀ ਹੈ ਜੀ।
ਹਾਂਜੀ, ਕੀ ਹਾਲੇ ਤੱਕ ਕਾਰਵਾਈ ਆ?
ਤੇ ਹਾਂਜੀ, ਉਹ ਕਰ ਰਹੇ ਹਾਂ। ਫਿਲਹਾਲ ਅਸੀਂ ਬਾਡੀ ਜਿਹੜੀ ਹੈ ਪਹਿਲਾਂ ਤਾਂ ਸਭ ਤੋਂ ਉਹ ਪਹੁੰਚਾਈ ਹੈ ਉੱਥੇ ਹਸਪੀਟਲ ਔਰ ਟਰੱਕ ਕਬਜ਼ੇ 'ਚ ਲੈ ਕੇ ਉਹ ਵੀ ਥਾਣੇ ਪਹੁੰਚਾ ਦਿੱਤਾ ਵਾ।
ਜੀ।
ਨੈਕਸਟ ਹੁਣ ਅਸੀਂ ਆਲੇ ਦੁਆਲੇ ਆਸ-ਪਾਸ ਦੇ ਕੈਮਰੇ ਚੈੱਕ ਕਰਕੇ ਔਰ CCTV footage ਵਗੈਰਾ ਲੈ ਕੇ ਸਾਰਾ ਦੇਖਦੇ ਹਾਂ ਕਿ ਕਿਵੇਂ ਇਹ ਐਕਸੀਡੈਂਟ ਦਾ ਰੀਜ਼ਨ ਕੀ ਹੋਇਆ, ਕਿਵੇਂ ਹੋਇਆ।